ਗੁਰਬਾਣੀ ਕਹੈ ਸੇਵਕ ਜਨ ਮੰਨੈ, ਪਰਤਖ ਗੁਰੂ ਨਿਸਤਾਰੇ। waheguru ji ਕਾ ਖਾਲਸਾ, waheguru ji ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੇ, ਗੁਰੂ ਸਵਾਰੀ, ਗੁਰੂ ਖਾਲਸਾ ਸਮੂਹ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਹੋਈ ਹੈ। ਵੱਡੇ ਭਾਗਾਂ ਦੇ ਨਾਲ ਅੰਮ੍ਰਿਤ ਵੇਲਾ ਪ੍ਰਾਪਤ ਹੋਇਆ ਹੈ। ਗੁਰੂ ਚਰਨਾਂ ਦੀਆਂ ਹਾਜ਼ਰੀਆਂ ਲਵਾ ਕੇ ਜੀਵਨ ਸਫਲਾ ਕਰ ਲਈਏ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ ਕਿ ਚੌਥੇ ਪਹਿਰ ਸੁਬਾਹ ਕੇ ਸੁਰਤਿਆਂ ਉਪਜੈ ਚਾਉ, ਤਿੰਨਾਂ ਦਰਿਆਵਾ ਸਿਉ ਦੋਸਤੀ ਮਨਮੁਖ ਸੱਚਾ ਨਾਉ। ਐ ਸਤਸੰਗੀ ਜਨੋ, ਐ ਗੁਰੂ ਪਿਆਰਿਓ, ਸਵੇਰ ਦੇ ਚੌਥੇ ਪਹਿਰ ਭਾ ਭਾਵ ਅੰਮ੍ਰਿਤ ਵੇਲੇ ਉੱਚੀ ਸੁਰਤ ਵਾਲੇ ਬੰਦਿਆਂ ਦੇ ਮਨ ਵਿੱਚ ਬੰਦਗੀ ਦਾ ਚਾਅ ਪੈਦਾ ਹੋ ਜਾਂਦਾ ਹੈ। ਉਸ ਦਰਿਆ ਦੇ ਨਾਲ ਸਾਂਝ ਪਾਉਣ ਦੀ ਤਾਂਘ ਪੈਦਾ ਹੋ ਜਾਂਦੀ ਹੈ ਜਿਸ ਦਰਿਆ ਦੇ ਵਿੱਚੋਂ ਸਾਰੀ ਕਾਇਨਾਤ ਜੀਵਨ ਦਾ ਉਧਾਰ ਕਰ ਰਹੀ ਹੈ, ਜਿਸ ਦਰਿਆ ਦੇ ਵਿੱਚੋਂ ਸਾਰੇ ਲੋਕਾਂ ਦੀ, ਸਾਰੇ ਜੀਵਾਂ ਦੀ ਜ਼ਿੰਦਗੀ ਚੱਲ ਰਹੀ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਆਪਾਂ ਸਰਵਣ ਕਰਦੇ ਆ ਰਹੇ ਹਾਂ ਕਿ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਐ ਮਨੁੱਖ, ਐ ਸਿੱਖ ਘਰਾਣੇ ਦੇ ਵਿੱਚ ਜਨਮ ਲੈਣ ਵਾਲੇ ਪ੍ਰਾਣੀ, ਇੱਥੇ ਇੱਕ ਹੋਰ ਸਰਵਣ ਕਰ ਲਈਏ ਵਿਚਾਰ। ਸਿੱਖ ਕਿਸੇ ਜਾਤ ਦਾ ਨਾਮ ਨਹੀਂ, ਸਾਰੀ ਜ਼ਿੰਦਗੀ ਸਿੱਖਣ ਵਾਲੇ ਨੂੰ ਸਿੱਖ ਕਿਹਾ ਜਾਂਦਾ ਹੈ। ਕਿਸੇ ਧਰਮ ਦਾ ਵਿਸ਼ੇਸ਼ ਨਾਮ ਨਹੀਂ ਹੈ, ਭਾਵੇਂ ਉਹ ਹਿੰਦੂ ਹੈ, ਭਾਵੇਂ ਮੁਸਲਿਮ ਹੈ, ਭਾਵੇਂ ਈਸਾਈ ਹੈ। ਜਿਹੜਾ ਗੁਰੂ ਨਾਨਕ ਦੇ ਦਰ ਤੇ ਬੈਠ ਕੇ ਜੀਵਨ ਦੀ ਜਾਂਚ ਨੂੰ ਸਿੱਖਦਾ, ਉਹਨੂੰ ਸਿੱਖ ਕਹਿੰਦੇ ਨੇ। ਸਾਰੀ ਜ਼ਿੰਦਗੀ ਹਰ ਰੋਜ਼ ਸਿੱਖਦੇ ਰਹਿਣਾ ਸਿੱਖ ਅਖਵਾਉਂਦਾ ਹੈ। ਤਾਂ ਤੇ ਰਹੋ ਵਿਚਾਰ, ਐ ਸਿੱਖਾ, ਮਹਾਰਾਜ ਕਹਿੰਦੇ ਆ ਮੇਰੇ ਕੋਲ ਬੈਠ ਤੇ ਕੋਲ ਬੈਠ ਕੇ ਗੁਰਬਾਣੀ ਗਾ। ਕੌਣ ਸੱਦਦਾ ਭਲਾ ਇੰਨੇ ਪਿਆਰ ਨਾਲ ਗੁਰੂ ਪਿਆਰੋ? ਸਾਡਾ ਗੁਰੂ ਆਵਾਜ਼ਾਂ ਮਾਰਦਾ। ਪਰ ਅਫਸੋਸ ਦੀ ਗੱਲ ਹੈ, ਸਾਨੂੰ ਇਹ ਆਵਾਜ਼ ਸੁਣਾਈ ਨਹੀਂ ਦਿੰਦੀ। ਕਿਉਂ? ਕਿਉਂਕਿ ਸਾਡੇ ਉੱਪਰ ਕਲਯੁਗ ਨੇ ਆਪਣੀ ਇੱਕ ਰਜਾਈ ਪਾ ਰੱਖੀ ਹੈ ਤੇ ਅਸੀਂ ਉਸ ਰਜਾਈ ਦਾ ਮੁਸੜ ਮਾਰ ਕੇ ਨਾ ਵਿੱਚ ਲੁਕੇ ਬੈਠੇ ਹਾਂ। ਇਹ ਰਜਾਈ ਦਾ ਨਾਮ ਆਲਸ ਹੈ। ਕਹਿੰਦੇ ਜੀ ਜਾਗ ਤਾਂ ਆ ਜਾਂਦੀ ਹੈ ਸਵੇਰੇ, ਪਰ ਉੱਠਣ ਜਿਹਨੂੰ ਦਿਲ ਨਹੀਂ ਕਰਦਾ। ਉਹ ਕਮਲਿਆ ਬੰਦਿਆ, ਗੁਰੂ ਦੀ ਬਖਸ਼ਿਸ਼ ਹੋਈ ਹੈ ਤੇਰੇ ਤੇ, ਤੇਰੇ ਤੇ ਕਿਰਪਾ ਹੋਈ ਹੈ, ਤੈਨੂੰ ਉੱਠਣਾ ਜਾਗਣਾ ਬਖਸ਼ਿਆ ਮਹਾਰਾਜ ਨੇ। ਇਦੋਂ ਅੱਗੇ ਉੱਦਮ ਤੂੰ ਕਰਨਾ ਹੈ। ਤੇਰੇ ਘਰ ਵਿੱਚ ਆਟਾ ਅੰਨ ਪਚਾਉਣਾ ਪ੍ਰਮਾਤਮਾ ਦੀ ਬਖਸ਼ਿਸ਼ ਹੈ, ਉਹਨੂੰ ਪਕਾ ਕੇ ਤੇ ਤੂੰ ਆਪ ਖਾਣਾ ਹੈ ਨਾ।
ਖਾਣੀ ਤੇ ਰੋਟੀ ਤੂੰ ਆਪ ਹੈ ਨਾ, ਆਪਣੇ ਆਪ ਬਣ ਕੇ ਮੂੰਹ ਤੇ ਨਹੀਂ ਪੈਂਦੀ। ਇਸ ਕਰਕੇ ਤੈਨੂੰ ਪਰਮਾਤਮਾ ਨੇ ਜਾਗਾ ਦੇ ਦਿੱਤਾ, ਅੰਮ੍ਰਿਤ ਵੇਲੇ ਉਠਾ ਦਿੱਤਾ। ਹੁਣ ਆਲਸ ਦੀ ਰਜ਼ਾਈ ਨੂੰ ਮਾਰ ਮਾਰ ਕੇ ਲੱਤਾਂ ਤੇ ਤੂੰ ਪਾੜਨਾ ਹੈ ਨਾ, ਇਹ ਕੋ ਥੋੜਾ ਨਾ ਕੋਈ ਹੋਰ ਪਾੜੇਗਾ ਆ ਕੇ। ਆਲਸ ਦੀ ਰਜ਼ਾਈ ਨੂੰ ਪਾੜ। ਜੇ ਗੁਰੂ ਨੇ ਜਗਾਇਆ ਏ ਤੇ ਤੈਨੂੰ ਆਪਣੇ ਕੋਲ ਬੁਲਾਉਣ ਵਾਸਤੇ ਜਗਾਇਆ ਹੈ। ਉੱਠ ਤੇ ਇਸ਼ਨਾਨ ਕਰ ਤੇ ਗੁਰੂ ਨਾਨਕ ਦੇ ਦਰ ਤੇ ਪਹੁੰਚਣਾ ਕਰ, ਤਾਂ ਤੇਰੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਵਣ। ਪਹਿਲ ਗੁਰੂ ਨੇ ਕਰ ਦਿੱਤੀ ਜਗਾਉਣ ਦੀ, ਹੁਣ ਤੂੰ ਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਦਰ ਤੇ ਆ। ਉੱਠਣਾ ਆਪ ਹੈ ਗੁਰੂ ਪਿਆਰੋ, ਐਵੇਂ ਨਹੀਂ ਸੋਚੀਦਾ ਪਰਮਾਤਮਾ ਨੇ ਜਦੋਂ ਕਿਸਮਤ ਵਿੱਚ ਲਿਖ ਦਿੱਤਾ ਉਦੋਂ ਗੁਰਦੁਆਰੇ ਜਾਵਾਂਗੇ। ਸਾਰਾ ਕੁਝ ਨਿਰਭਰ ਨਹੀਂ ਹੈ ਕਿਸਮਤ ਤੇ। ਜਿੱਦਾਂ ਪਹਿਲਾਂ ਵੀ ਸਰਵਨ ਕਰ ਚੁੱਕੇ ਹਾਂ ਕਿ ਰੋਟੀ ਆਪ ਖਾਣੀ ਪੈਂਦੀ ਹੈ, ਉਹਨੇ ਅੰਦਰ ਜਾ ਕੇ ਸਾਡਾ ਖੂਨ ਬਣਨਾ ਹੈ ਜਾਂ ਨਹੀਂ ਬਣਨਾ, ਇਹ ਕਰਤੇ ਦੇ ਹੱਥ ਵਿੱਚ ਹੈ। ਰੋਟੀ ਅਸੀਂ ਆਪ ਹੀ ਖਾਣੀ ਹੈ, ਉਦੋਂ ਅੰਦਰ ਜਾ ਕੇ ਉਹਨੇ ਕੰਮ ਕਰਨਾ ਹੈ, ਉਹਨੇ ਅੰਦਰ ਜਾ ਕੇ ਤੇਜ਼ਾਬ ਬਣਾਉਣਾ ਹੈ ਜਾਂ ਖੂਨ ਬਣਾਉਣਾ ਹੈ, ਇਹ ਰੱਬ ਦੇ ਹੱਥ ਵੱਸ ਹੈ। ਤੇ ਰੋਟੀ ਬਣਾਉਣੀ ਹੈ, ਬਣਾ ਕੇ ਖਾਣੀ ਹੈ, ਇਹ ਸਾਡੇ ਹੱਥ ਵੱਸ ਹੈ। ਸਾਰਾ ਕੁਝ ਪਰਮਾਤਮਾ ਤੇ ਨਾ ਛੱਡ ਦਿਆ ਕਰੋ ਵੀ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ ਜੀ ਉਦੋਂ ਗੁਰਦੁਆਰੇ ਚੱਲਿਆ ਕਰਾਂਗੇ, ਹਜੇ ਤੇ ਪਰਮਾਤਮਾ ਨੇ ਕਿਰਪਾ ਨਹੀਂ ਕੀਤੀ। ਐਦੋਂ ਵੱਡੀ ਪਰਮਾਤਮਾ ਕੀ ਕਿਰਪਾ ਕਰ ਦੇਵੇ, ਸਾਨੂੰ ਤੰਦਰੁਸਤ ਸਰੀਰ ਦੇ ਦਿੱਤਾ, ਸਾਡੇ ਗੋਡੇ ਚੱਲਦੇ ਨੇ, ਸਾਡੇ ਨੈਣ ਚੱਲਦੇ ਨੇ, ਸਾਡੇ ਕੰਨ ਚੱਲਦੇ ਨੇ, ਸਾਡੇ ਜੀਭਾਂ ਚੱਲਣ ਲਾ ਦਿੱਤੀ ਪਰਮਾਤਮਾ ਨੇ ਕਿ ਦੁਨੀਆ ਤੇ ਗੂੰਗੇ ਵੀ ਬੜੇ ਨੇ ਜਿਨ੍ਹਾਂ ਤੋਂ ਬੋਲਿਆ ਨਹੀਂ ਜੀ ਜਾਂਦਾ। ਪਰਮਾਤਮਾ ਨੇ ਸਾਨੂੰ ਸਾਰਾ ਸਰੀਰ ਤੰਦਰੁਸਤ ਦੇ ਦਿੱਤਾ ਹੈ। ਇਸ ਤੋਂ ਵੱਧ ਪਰਮਾਤਮਾ ਕੀ ਕਰ ਦੇਵੇ ਬਖਸ਼ਿਸ਼ ਸਾਡੇ ਤੇ? ਹੋਰ ਪਤਾ ਨਹੀਂ ਕਿਹੜੀਆਂ ਬਖਸ਼ਿਸ਼ਾਂ ਦੀ ਉਡੀਕ ਹੈ ਗੁਰੂ ਪਿਆਰਿਓ। ਤੋ ਸੁਰੋ ਵਿਚਾਰ ਗੁਰੂ ਚਰਨਾਂ ਦੀ ਹਾਜ਼ਰੀ ਲਵਾਉਣ ਦਾ ਨਿਤਨੇਮ ਬਣਾਓ ਗੁਰੂ ਪਿਆਰਿਓ। ਇਹ ਜੀਵਨ ਵਾਰ-ਵਾਰ ਨਹੀਂ ਜੇ ਮਿਲਣਾ। ਮਨੁੱਖਾ ਜਨਮ ਬਹੁਤ ਲੰਮੇ ਅਰਸੇ ਬਾਅਦ ਮਿਲਿਆ। ਸਾਢੇ ਸੱਤ ਸੌ ਕਰੋੜ ਸਾਲਾਂ ਬਾਅਦ ਚੁਰਾਸੀ ਦਾ ਜਿਹੜਾ ਗੇੜ ਖਤਮ ਹੁੰਦਾ ਹੈ। ਚੁਰਾਸੀ ਦਾ ਸੰਪੂਰਨ ਗੇੜ ਕੱਟਣ ਵਾਸਤੇ ਲਗਭਗ ਸਾਢੇ ਸੱਤ ਸੌ ਕਰੋੜ ਸਾਲ ਲੱਗਦੇ ਨੇ ਤੇ ਕਿੰਨੇ ਯੁੱਗ ਲੰਘ ਜਾਣੇ ਨੇ ਇਹ ਤੁਸੀਂ ਹਿਸਾਬ ਲਾ ਲੈਣਾ। ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ। ਆ ਮਨੁੱਖਾ ਦੇਹੀ ਜੇ ਪ੍ਰਾਪਤ ਹੋਈ ਹੈ ਨਾ, ਇਹਨੂੰ ਐਵੇਂ ਹੀ ਨਾ ਗਵਾ ਲਈਏ ਕਿਤੇ। ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਜਨਮ ਸਾਖੀ ਭਾਈ ਬਾਲੇ ਵਾਲੀ ਆਪਾਂ ਪਿਛਲੇ ਦਿਨਾਂ ਤੋਂ ਲੈ ਕੇ ਸਰਵਣ ਕਰਦੇ ਆ ਰਹੇ ਹਾਂ। ਆਓ, ਕੱਲ ਦਿੱਲੀ ਦੇ ਪਾਤਸ਼ਾਹ ਨਾਲ ਸਰਵਣ ਕੀਤੀ ਸੀ ਸਾਖੀ, ਅੱਜ ਦੀ ਸਾਖੀ ਸਿੱਧਾ ਨਾਲ ਹੈ। ਜਦੋਂ ਦਿੱਲੀ ਦਾ ਪਾਤਸ਼ਾਹ ਸਤਿਗੁਰਾਂ ਦੇ ਕੋਲ ਉੱਠ ਕੇ ਚਲਿਆ ਗਿਆ ਤਾਂ ਦੂਸਰੇ ਪਾਸੇ ਸਤਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਉੱਥੋਂ ਚੱਲਦੇ ਹੋਏ, ਔਰ ਇਸ ਦੇ ਨਾਲ ਹੀ ਉੱਤਰਾਖੰਡ ਦੀ ਜਿਹੜੀ ਉਦਾਸੀ ਸੀ ਸੰਪੂਰਨ ਹੁੰਦੀ ਹੈ। ਤਾਂ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਭਾਈ ਬਾਲਾ ਤੇ ਮਰਦਾਨਾ ਇੱਕ ਜਗ੍ਹਾ ਤੇ ਪਹੁੰਚਦੇ ਨੇ ਤੇ ਉੱਥੇ ਗੋਰਖਨਾਥ ਵੀ ਸਿੱਧਾਂ ਨੂੰ ਲੈ ਕੇ ਆ ਗਿਆ। ਆਦੇਸ਼ ਆਦੇਸ਼ ਕੀਤੀ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਅੱਗੋਂ ਕਿਹਾ, ਭਾਈ ਏਕ ਓੰਕਾਰ ਕੋ ਆਦੇਸ਼, ਆਓ ਸਿੱਧੋ ਨਾਥੋ ਬੈਠੋ। ਸਿੱਧ ਪੁੱਛਦੇ ਨੇ, ਮਹਾਰਾਜ ਤੁਹਾਡੇ ਤੋਂ ਇੱਕ ਤੁਹਾਡੇ ਚਰਨਾਂ ਵਿੱਚ ਨਿਵੇਦਨ ਬੇਨਤੀ ਸੀ, ਤੁਹਾਡੇ ਤੋਂ ਛੋਟੀ ਜਿਹੀ ਇੱਕ ਵਿਚਾਰ ਪੁੱਛਣੀ ਸੀ, ਇੱਕ ਸਵਾਲ ਪੁੱਛਣਾ ਸੀ, ਪਰ ਅਸੀਂ ਉਹਨੂੰ ਸਵਾਲ ਨਹੀਂ ਕਹਿ ਸਕਦੇ, ਅਸੀਂ ਉਹਨੂੰ ਬੇਨਤੀ ਕਹਿ ਸਕਦੇ ਹਾਂ। ਸਵਾਲ ਤੁਹਾਨੂੰ ਕਰ ਕਰਕੇ ਅਸੀਂ ਥੱਕ ਚੁੱਕੇ ਹਾਂ, ਸਵਾਲਾਂ ਵਿੱਚ ਤੁਸੀਂ ਸੰਪੂਰਨ ਹੋ, ਪਰ ਅਸੀਂ ਆਪਣੇ ਗਿਆਨ ਵਿੱਚ ਵਾਧਾ ਕਰਨ ਵਾਸਤੇ ਤੁਹਾਨੂੰ ਕੁਝ ਪੁੱਛਣਾ ਚਾਹੁੰਦੇ ਹਾਂ। ਮਹਾਰਾਜ, ਕਿਹੜੀ ਜੋਤ ਹੈ ਸਾਰਿਆਂ ਦੇ ਸਿਰ ਤੇ ਜਿਹੜੀ ਕਾਰ ਕਰ ਰਹੀ ਹੈ, ਕੰਮ ਕਰ ਰਹੀ ਹੈ? ਕੌਣ ਜੋਤ ਹੈ ਸਭ ਕੇ ਸਿਰ ਪਰ, ਕੌਣ ਸਿਫਤ ਮੈਂ ਰਾਤ ਕੋ ਰਾਤ ਹੋ, ਕਿਸਕਾ ਦਰਸ਼ਨ ਕਿਸਕੇ ਘਰ ਮੈਂ ਘਰ ਆਇਆ, ਕੌਣ ਬਾਣੀ ਸੇ ਨਾਦ ਵੱਜਦਾ ਹੈ। ਮਹਾਰਾਜ, ਕਿਹੜੇ ਘਰ ਵਿੱਚ ਪਹੁੰਚ ਕਰਨੀ ਆ, ਕਿਹਦਾ ਦਰਸ਼ਨ ਕਰਨਾ ਹੈ, ਕਿਹਦੇ ਸਿਰ ਤੇ ਸਾਰੇ ਕਾਰ ਵਿਹਾਰ ਚੱਲਦੇ ਨੇ, ਰਾਤ ਦਿਨ ਕਿਹਦੇ ਕਿਹਦੇ ਘਰ ਤੇ ਕਿਹਦੇ ਨਾਂ ਤੇ ਚੱਲਦੇ ਪਏ ਨੇ, ਕਿਹਦੇ ਸਰਕਾਰ ਕਰਦੇ ਪਏ ਨੇ, ਤੇ ਕਿਹੜੀਆਂ ਮਿਹਨਤਾਂ ਕੀਤਿਆਂ, ਕੀ ਕੀਤਿਆਂ ਕਾਲ ਨਹੀਂ ਜੇ ਖਾਂਦਾ।
ਅਸਥਿਰ ਕੌਣ ਹੈ, ਸਦਾ ਰਹਿਣ ਵਾਲਾ ਕੌਣ ਹੈ? ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਭਾਈ ਮਾਇਆ ਤੋਂ ਰਹਿਤ ਜਿਹੜਾ ਪਰਮੇਸ਼ਰ ਹੈ ਨਾ, ਉਸੇ ਦੀ ਜੋਤ ਸਾਰਿਆਂ ਦੇ ਸਿਰ ਤੇ ਹੈ। ਇੱਕ ਉਹੀ ਆਪ ਹੈ, ਦੂਜਾ ਅਵਰ ਕੋਈ ਨਹੀਂ ਹੈ। ਇਹ ਸਵਾਲ ਤੇ ਬੜਾ ਸੌਖਾ ਹੈ, ਇਹ ਸਿੱਧਾਂ ਨੂੰ ਪੁੱਛਣ ਦੀ ਲੋੜ ਪਈ, ਕਿਉਂਕਿ ਕੋਈ ਕਹਿੰਦਾ ਹੈ ਵੰਡਣ ਵਾਲਾ ਹੋਰ ਹੈ, ਕੋਈ ਕਹਿੰਦਾ ਸੰਜੋਗਾਂ ਵਾਲਾ ਦੇਵਤਾ ਕੋਈ ਹੋਰ ਹੈ। ਐਦਾਂ ਆਪਾਂ ਵੀ ਸੁਣਦੇ ਹਾਂ ਨਾ ਜੀ, ਆਪਾਂ ਜਪਜੀ ਸਾਹਿਬ ਵਿੱਚ ਵੀ ਪੜ੍ਹਦੇ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ, ਪੜ੍ਹਦੇ ਨਾ। ਇਸ ਗੱਲ ਨੂੰ ਸਤਿਗੁਰੂ ਮਹਾਰਾਜ ਕਹਿੰਦੇ ਕਿ ਭਾਈ ਉਹਨਾਂ ਦੇ ਉੱਪਰ ਵੀ ਇੱਕ ਕਿਸੇ ਇੱਕ ਦਾ ਹੁਕਮ ਚੱਲਦਾ ਹੈ। ਸਾਰੀ ਕਾਇਨਾਤ ਇੱਕ ਦੇ ਹੀ ਹੁਕਮ ਵਿੱਚ ਹੈ। ਜਿਹੜੇ ਕੋਈ ਸੰਸਾਰ ਨੂੰ ਚਲਾ ਰਹੇ ਨੇ, ਕੋਈ ਭੰਡਾਰਿਆਂ ਨੂੰ ਚਲਾ ਰਹੇ ਨੇ, ਉਹ ਆਪਣੀ ਮਰਜ਼ੀ ਨਾਲ ਨਹੀਂ ਚਲਾ ਰਹੇ, ਉਹ ਵੀ ਉਸ ਇੱਕ ਦੇ ਹੁਕਮ ਵਿੱਚ ਚਲਾ ਰਹੇ ਨੇ। ਉਸੇ ਦੀ ਜੋਤ ਸਾਰਿਆਂ ਦੇ ਸਿਰ ਤੇ ਹੈ, ਹੋਰ ਉਹਦੇ ਵਰਗਾ ਹੈ ਨਹੀਂ ਹੈ ਕੋਈ। ਅਪਾਰ ਹੈ, ਅਗਾਧ ਹੈ, ਬੇਅੰਤ ਹੈ। ਗੁਰਮੁਖ ਹੋਈ ਹੈ ਜੋ ਜੋਗ ਕਮਾਉਂਦੇ ਨੇ, ਜਿਨ੍ਹਾਂ ਨੇ ਉਸ ਪੂਰੇ ਨੂੰ ਸਮਝ ਲਿਆ, ਜਿਹੜੇ ਉਹਦੀ ਸਿਫਤ ਵਿੱਚ ਰਤੇ ਹੋਏ ਨੇ, ਔਰ ਉਸੇ ਦਾ ਹੀ ਦਰਸ਼ਨ ਕਰਨਾ ਹੈ। ਪੁੱਛਿਆ ਹੈ ਨਾ, ਅਸਥਿਰ ਕੌਣ ਹੈ, ਕਿਹਦੇ ਲੜ ਲੱਗਣਾ ਹੈ? ਕਿਉਂਕਿ ਦੁਨੀਆ ਤੇ ਗੁਰੂ ਦੇਵਤੇ ਅਵਤਾਰੀ ਮਹਾਂਪੁਰਖ ਬੜੇ ਹੋਏ, ਅਸੀਂ ਲੜ ਕਿਹਦੇ ਲੱਗਣਾ ਹੈ? ਮਹਾਰਾਜ ਕਹਿੰਦੇ ਉਸੇ ਦੇ ਲੜ ਲੱਗਣਾ ਹੈ ਭਾਈ, ਨਿਰੰਕਾਰ ਦੇ। ਮਨੁੱਖ ਦੇ ਲੜ ਨਹੀਂ ਲੱਗਣਾ, ਨਿਰੰਕਾਰ ਦੇ ਲੜ ਲੱਗਣਾ ਹੈ, ਅਕਾਲ ਪੁਰਖ ਦੇ, ਜਿਹੜਾ ਕਾਲ ਤੋਂ ਰਹਿਤ ਹੈ, ਅਕਾਲ ਪੁਰਖ ਉਹ ਹੈ ਨਾ। ਮਹਾਰਾਜ ਕਹਿੰਦੇ ਉਹਦੇ ਰੰਗ ਵਿੱਚ ਰਤੇ ਜਾਣਾ ਹੈ, ਤੇ ਉਸ ਕਰਤੇ ਨੇ ਨਿਰਮਲ ਬਾਣੀ ਦਾ ਨਾਦ ਵਜਾਇਆ ਹੈ। ਸੁਣੋ ਸਿੱਧੋ, ਇਸ ਤਰ੍ਹਾਂ ਨਿਰਵਾਣ ਪਦ ਪਾਇਆ ਜਾਂਦਾ ਜੇ ਨਿਰਮਲ ਬਾਣੀ ਨੂੰ ਉਚਾਰਿਆ ਜਾਵੇ, ਸੁਣਿਆ ਜਾਵੇ। ਦੁਰਮਤ ਹਟ ਜਾਂਦੀ ਹੈ ਜਦੋਂ ਮਾਇਆ ਮਮਤਾ ਨੂੰ ਛੱਡ ਕੇ ਮਨੁੱਖ ਪਰਮਾਤਮਾ ਦੀ ਬੰਦਗੀ ਕਰਦਾ ਹੈ ਨਾ, ਮਹਾਰਾਜ ਕਹਿੰਦੇ ਤਾਂ ਦੁਰਮਤ ਖਤਮ ਹੋ ਜਾਂਦੀ ਹੈ। ਤੇ ਜੇ ਇਹਦੇ ਵਿੱਚ ਗਲਤਾਨ ਹੋ ਜਾਵੇ ਫਿਰ ਮਹਾਰਾਜ ਕਹਿੰਦੇ ਡੁੱਬ ਜਾਂਦਾ ਹੈ।
ਸਤਿਗੁਰੂ ਇਸ ਤਰ੍ਹਾਂ ਸਿੱਧਾਂ ਦੇ ਨਾਲ ਬਚਨ ਕਰਦੇ ਨੇ। ਅਕਾਲ ਪੁਰਖ ਦੀ ਬੰਦਗੀ ਕੀਤਿਆਂ ਪ੍ਰਚੰਡ ਗਿਆਨ ਪ੍ਰਾਪਤ ਹੁੰਦਾ ਹੈ। ਅਖੰਡ ਨਾਮ ਰੂਪੀ ਨਿਧਾਂ ਨੂੰ ਪ੍ਰਾਪਤੀ, ਨਿਧਾਂ ਦੀ ਪ੍ਰਾਪਤੀ ਹੁੰਦੀ ਹੈ। ਇਸ ਤਰ੍ਹਾਂ ਸਤਿਗੁਰੂ ਸਮਝਾਉਂਦੇ ਪਏ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਸਿੱਧਾਂ ਦੇ ਗੋਸ਼ਟ ਹੋਏ, ਜਪ ਜੀ ਦੇ ਰਤਨਮਾਲਾ ਦੇ ਸਾਰੇ ਬਚਨ ਬਿਲਾਸ ਹੋਏ। ਨਾਮ ਬਿਨਾਂ ਹੋਰ ਕੁਝ ਚੰਗਾ ਨਹੀਂ ਹੈ ਇਸ ਦੁਨੀਆ ਤੇ। ਨਾਮ ਜਪਣ ਦਾ ਮਹਾਤਮ ਸਤਿਗੁਰਾਂ ਤੋਂ ਸਰਵਣ ਕੀਤਾ ਹੈ। ਤਾਂ ਗੋਰਖਨਾਥ ਨੇ ਆਖਿਆ, ਚਲੋ ਨਾਨਕ ਤਪਾ ਜੀ, ਕੱਲ੍ਹ ਨੂੰ ਮੇਲਾ ਹੈ ਅਚਲ ਦਾ, ਇੱਥੋਂ ਚੌਦਾਂ ਸੌ ਪਝੱਤਰ ਕੋਹ ਤੇ ਹੈ, ਅਸੀਂ ਵੀ ਚੱਲਦੇ ਹਾਂ ਔਰ ਤੁਹਾਨੂੰ ਵੀ ਬੇਨਤੀ ਕਰਦੇ ਤੁਸੀਂ ਵੀ ਸਾਡੇ ਨਾਲ ਚੱਲੋ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ ਗੁਰੂ ਪਿਆਰੋ ਸਿੱਧਾਂ ਨੂੰ ਬੜੇ ਪਿਆਰ ਨਾਲ ਮੁਸਕਰਾ ਕੇ ਕਹਿੰਦੇ, ਨਾ ਸਿੱਧੋ, ਤੁਸੀਂ ਤੇ ਭਾਈ ਉੱਡ ਕੇ ਜਾਣਾ ਹੈ, ਅਸੀਂ ਤੁਰ ਕੇ ਆਉਣਾ, ਤੁਹਾਡਾ ਸਾਡਾ ਕੋਈ ਮੇਲ ਨਹੀਂ, ਤੁਸੀਂ ਚੱਲੋ ਅਸੀਂ ਆਉਂਦੇ ਹਾਂ। ਤੁਸੀਂ ਉੱਡ ਕੇ ਚਲੇ ਜਾਣਾ, ਅਸੀਂ ਤੁਰ ਕੇ ਆਉਣਾ। ਮਹਾਰਾਜ ਹੱਸ ਕੇ ਕਹਿੰਦੇ, ਤੁਸੀਂ ਚੱਲੋ ਅਸੀਂ ਆ ਜਾਵਾਂਗੇ, ਅਸੀਂ ਮਨੁੱਖ ਹਾਂ, ਤੁਸੀਂ ਸਿੱਧਨਾਥ ਹੋ। ਤੇ ਭਰਥਰੀ ਨੇ ਕਿਹਾ, ਕਿਉਂ ਨਾਨਕ ਜੀ ਹੁਣ ਕੀ ਹੋਇਆ, ਚਲੋ ਹੁਣ ਸਾਡੇ ਨਾਲ। ਮਹਾਰਾਜ ਕਹਿੰਦੇ, ਨਹੀਂ ਭਾਈ ਤੁਸੀਂ ਚਲੋ, ਜਿਵੇਂ ਨਿਰੰਕਾਰ ਨੂੰ ਚੰਗਾ ਲੱਗਿਆ ਹੋਣਾ ਤੇ ਉਵੇਂ ਹੈ ਨਾ। ਜੇ ਏਕੰਕਾਰ ਦੀ ਆਗਿਆ ਹੋਏਗੀ ਤਾਂ ਅਸੀਂ ਵੀ ਆ ਜਾਵਾਂਗੇ, ਚਿੰਤਾ ਕੋਈ ਨਾ ਕਰੋ, ਤੁਸੀਂ ਚਲੋ ਅਸੀਂ ਆ ਮਿਲਾਂਗੇ ਤੁਹਾਨੂੰ। ਕਹਿੰਦੇ ਨੇ ਸਿੱਧਾ ਉੱਥੋਂ ਉਡਾਰੀ ਲਈ ਚਲਦੇ ਹੋਏ ਗੁਰੂ ਜੀ ਕਿਹਾ, ਭਾਈ ਬਾਲਿਆ ਸਾਨੂੰ ਸੱਦਾ ਦੇ ਕੇ ਗਏ ਨੇ, ਕਿਵੇਂ ਕਰੀਏ? ਤੇ ਭਾਈ ਬਾਲਾ ਜੀ ਕਹਿੰਦੇ, ਮਹਾਰਾਜ ਜਿਵੇਂ ਤੁਹਾਡੀ ਰਜ਼ਾ। ਫਿਰ ਦੂਜੇ ਪਾਸੇ ਭਾਈ ਮਰਦਾਨਾ ਪੁੱਛਦਾ ਗੁਰੂ ਨਾਨਕ ਪਾਤਸ਼ਾਹ ਨੂੰ, ਮਹਾਰਾਜ ਆਪਣਾ ਘਰ ਕਿੰਨੀ ਕੁ ਦੂਰ ਹੈ ਇੱਥੋਂ? ਗੁਰੂ ਜੀ ਘਰ ਕਿੰਨੀ ਦੂਰ ਹੈ? ਗੁਰੂ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆਂ ਘਰ ਦੀ ਯਾਦ ਆ ਗਈ, ਘਰ ਚਿੱਤ ਵਿੱਚ ਆਇਆ, ਆਪਾਂ ਤੇ ਕੁਸਮਦੀਪ ਵਿੱਚ ਫਿਰਦੇ ਆ ਨਾ, ਅਸੀਂ ਤੇ ਇੱਥੇ ਫਿਰਦੇ ਆ ਨਾ। ਪੁਲਸਤ ਰਿੱਖ ਦਾ ਘਰ ਲੰਕਾ ਭੀਖਣ ਰਾਜਾ ਰਾਜ ਕਰਦਾ, ਇਸ ਤੋਂ ਉੱਥੇ ਫਿਰਦੇ ਆ ਨਾ। ਜੇ ਆਖੇ ਫਿਰ ਤੈਨੂੰ ਘਰ ਲੈ ਚੱਲਦੇ ਆ ਇੱਥੋਂ ਸਿੱਧੇ।
ਨਹੀਂ ਮਹਾਰਾਜ, ਮੈਂ ਤੇ ਉੱਦਾਂ ਗੱਲ ਕਰਦਾ ਸੀ, ਪੁੱਛਦਾ ਹੀ ਸੀ। ਮਹਾਰਾਜ ਕਹਿੰਦੇ, ਫਿਰ ਮਰਦਾਨਿਆਂ ਥੋੜ੍ਹੀ ਜਿਹੀ ਉਡੀਕ ਹੋਰ ਕਰ, ਇੱਕ ਦੋ ਦਿਨ ਦੀ, ਤੈਨੂੰ ਘਰ ਵੀ ਲੈ ਚੱਲਾਂਗੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਉੱਥੋਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਅੰਤਰ ਧਿਆਨ ਹੋਏ ਸਮੇਤ ਭਾਈ ਬਾਲੇ ਦੇ ਤੇ ਮਰਦਾਨੇ ਦੇ। ਅਚਲ ਦੇ ਵਿੱਚ ਇੱਕ ਪਿੱਪਲ ਦੇ ਹੇਠ ਜਾ ਬੈਠੇ ਹੋਏ ਤੇ ਮਗਰ ਸਿੱਧ ਵੀ ਆ ਗਏ। ਦੇਖਦੇ ਨੇ ਬਾਬਾ ਨਾਨਕ ਤੇ ਪਹਿਲਾਂ ਹੀ ਆਇਆ ਬੈਠਾ। ਗੋਰਖ ਨੇ ਆ ਕੇ ਆਖਿਆ, ਆਦੇਸ਼ ਹੋ ਬਾਬਾ ਨਾਨਕ ਜੀ, ਤਪਾ ਜੀ ਆਦੇਸ਼ ਹੋ। ਗੁਰੂ ਨਾਨਕ ਪਾਤਸ਼ਾਹ ਕਿ ਆਓ ਭਾਈ ਆਦਿ ਪੁਰਖ ਕੋ ਆਦੇਸ਼। ਇਹ ਕਹਿ ਕੇ ਸਿੱਧ ਬੈਠ ਗਏ। ਬੇਨਤੀ ਕਰਦੇ, ਮਹਾਰਾਜ ਤੁਸੀਂ ਕਿਵੇਂ ਆ ਗਏ? ਤੁਸੀਂ ਪਹਿਲਾਂ ਕਿੱਦਾਂ ਪਹੁੰਚ ਗਏ ਸਾਡੇ ਨਾਲੋਂ, ਕਾਹਦੇ ਤੇ ਆਏ? ਮਹਾਰਾਜ ਕਹਿੰਦੇ, ਅਸੀਂ ਭਾਈ ਗੁਰੂ ਮੰਤਰ ਨਿਰੰਕਾਰ ਦੇ ਮੰਤਰ ਦੀ ਸਵਾਰੀ ਕਰਕੇ ਆਏ। ਸਾਡਾ ਤੇ ਸੱਚਾ ਮੰਤਰ ਹੀ ਨਿਸਤਾਰਾ ਹੈ, ਉਸਤਾਦ ਵੀ ਸਾਡਾ ਗੁਰੂ ਨਿਰੰਕਾਰ ਹੈ, ਜਿਹੜਾ ਆਦਿ ਅੰਤ ਬਚਨਾਂ ਦਾ ਸੂਰ ਹੈ। ਉਸ ਉਸਤਾਦ ਨੇ ਸਾਨੂੰ ਐਸੇ ਖੰਭ ਲਾਏ ਜੋ ਇਹਨਾਂ ਖੰਭਾਂ ਦੇ ਪ੍ਰਤਾਪ ਕਰਕੇ ਤੁਹਾਡੇ ਨਾਲੋਂ ਪਹਿਲਾਂ ਆ ਗਏ ਭਾਈ। ਉਸ ਕਰਤਾਰ ਦੀ ਆਗਿਆ ਸੀ, ਉਸ ਕਰਤਾਰ ਦੀ ਆਗਿਆ ਨਾਲ ਮੇਲ ਹੋਇਆ। ਹੁਣ ਸਾਰੇ ਲੋਕ ਗੁਰੂ ਪਿਆਰੀ ਸਾਧ ਸੰਗਤ ਜੀ ਸਮੇਤ ਸਿੱਧਾਂ ਦੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਕੇ ਆਪਣੇ ਆਪਣੇ ਸਥਾਨਾਂ ਨੂੰ ਗਏ। ਮੇਲਾ ਬਰਖਾਸਤ ਹੋਇਆ ਤਾਂ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਭਾਈ ਬਾਲੇ ਨੂੰ ਆਖਿਆ, ਭਾਈ ਬਾਲਿਆ ਚੱਲ ਉਧਰ ਬੇਬੇ ਨਾਨਕੀ ਜੀ ਯਾਦ ਕਰਦੇ ਨੇ, ਇੱਧਰ ਮਰਦਾਨੇ ਨੂੰ ਘਰ ਦੀ ਯਾਦ ਆਈ ਹੈ, ਚੱਲ ਚੱਲੀਏ। ਫਿਰ ਗੁਰੂ ਜੀ ਭਾਈ ਬਾਲਾ ਜੀ ਤੇ ਮਰਦਾਨਾ ਉੱਥੋਂ ਚੱਲਦੇ ਨੇ, ਸੁਲਤਾਨਪੁਰ ਜਾ ਪਹੁੰਚੇ। ਸੁਲਤਾਨਪੁਰ ਗਿਆ, ਜਦੋਂ ਘਰ ਦੇ ਦਰਵਾਜ਼ੇ ਦੇ ਸਾਹਮਣੇ ਆਉਂਦੇ ਦੇਖਿਆ ਤੁਲਸਾ ਦਾਸੀ ਨੇ, ਤੁਲਸਾ ਦਾਸੀ ਉੱਚੀ ਉੱਚੀ ਕੂਕੀ ਹੈ, ਬਹੂ ਜੀ ਤੁਹਾਡਾ ਭਾਈ ਆਇਆ। ਬੇਬੇ ਨਾਨਕੀ ਜੀ ਦੌੜ ਕੇ ਦਰਵਾਜ਼ੇ ਵੱਲ ਗਏ, ਬਾਬੇ ਨਾਨਕ ਜੀ ਨੂੰ ਮਿਲੇ, ਬਹੁਤ ਖੁਸ਼ ਹੋਏ। ਬੇਬੇ ਜੀ ਕਹਿੰਦੇ ਨੇ, ਧੰਨ ਸਾਡੇ ਭਾਗ ਜੋ ਭਾਈ ਜੀ ਤੁਹਾਡਾ ਦਰਸ਼ਨ ਹੋਇਆ। ਗੁਰੂ ਨਾਨਕ ਪਾਤਸ਼ਾਹ ਜੀ ਕਿਹਾ, ਬੇਬੇ ਜੀ ਤੁਹਾਡਾ ਯਾਦ ਕਰਨਾ ਔਰ ਸਾਡਾ ਪਹੁੰਚ ਜਾਣਾ, ਤੁਸੀਂ ਯਾਦ ਕੀਤਾ ਸੀ ਹਾਜ਼ਰ ਹੋਏ।
ਕੁਝ ਕਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਬੇਬੇ ਜੀ ਪਾਸ ਰਹੇ। ਫਿਰ ਆਖਿਆ, ਬੇਬੇ ਜੀ ਹੁਣ ਸਾਨੂੰ ਆਗਿਆ ਦਿਓ। ਬੇਬੇ ਨਾਨਕੀ ਜੀ ਕਹਿੰਦੀ, ਭਾਈ ਜੀ ਤੁਸੀਂ ਸਾਡੇ ਕੋਲੋਂ ਮੋਹ ਕਿਉਂ ਉਠਾਇਆ ਹੈ? ਤੁਸੀਂ ਰਹਿੰਦੇ ਕਿਉਂ ਨਹੀਂ? ਇੰਨੇ ਨੂੰ ਸ਼੍ਰੀ ਚੰਦ ਜੀ ਆ ਗਏ, ਭਾਈ ਅਜੈ ਰਾਮ ਜੀ ਵੀ ਆ ਗਏ, ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲੇ। ਮਿਲ ਕੇ ਫਿਰ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਬੇਬੇ ਜੀ ਸਾਨੂੰ ਹੁਣ ਆਗਿਆ ਦਿਓ, ਅਸੀਂ ਜਾਣਾ ਚਾਹੁੰਦੇ ਹਾਂ, ਬੜਾ ਲੰਮਾ ਰਸਤਾ ਹੈ ਸਾਡਾ। ਬੇਬੇ ਨਾਨਕੀ ਜੀ ਖੁਸ਼ੀ ਦੇ ਨਾਲ ਉਹਨਾਂ ਨੂੰ ਵਿਦਾ ਕੀਤਾ ਸਤਿਗੁਰਾਂ ਨੂੰ, ਭਾਈ ਬਾਲੇ ਤੇ ਮਰਦਾਨੇ ਨੂੰ। ਅਗਲੀ ਸਾਖੀ ਇੱਕ ਪਾਲੀ ਦੇ ਲੜਕੇ ਨਾਲ ਆਉਂਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਚੱਲਦਿਆਂ ਚੱਲਦਿਆਂ ਇੱਕ ਚਣਿਆਂ ਦੇ ਖੇਤ ਦੇ ਕੋਲ ਜਾ ਨਿਕਲਦੇ ਨੇ। ਅੱਗੇ ਉਹ ਰਾਖਾ ਬੈਠਾ ਹੋਲਾਂ ਬਣਾਉਂਦਾ ਹੈ। ਮਰਦਾਨੇ ਆਖਿਆ, ਕਹਿਣ ਲੱਗਿਆ, ਗੁਰੂ ਜੀ ਆਪਾਂ ਵੀ ਚੱਲੀਏ ਇਹਨਾਂ ਦੇ ਕੋਲ, ਆਪਾਂ ਵੀ ਉਹ ਜਿਹੜਾ ਲੜਕਾ ਸਾਹਮਣੇ ਬੈਠਾ, ਆਪਾਂ ਵੀ ਕੋਈ ਦੋ ਬੂਟੇ ਮੰਨ ਲਈਏ ਉਹਨਾਂ ਤੋਂ, ਆਪਾਂ ਵੀ ਛਕ ਲਵਾਂਗੇ। ਗੁਰੂ ਨਾਨਕ ਪਾਤਸ਼ਾਹ ਮੁਸਕਰਾਏ, ਕਹਿੰਦੇ, ਮਰਦਾਨਿਆਂ ਲੱਗਦਾ ਤੈਨੂੰ ਵੇਖ ਕੇ ਫਿਰ ਭੁੱਖ ਲੱਗ ਗਈ। ਖੇਤ ਵਿੱਚ ਜਾ ਬੈਠੇ, ਕੋਲ ਨਹੀਂ ਗਏ। ਉਹ ਬਾਲਕ ਜਿਹੜਾ ਹੋਲਾਂ ਬਣਾਉਂਦਾ ਸੀ ਨਾ ਗੁਰੂ ਪਿਆਰਿਓ, ਸ਼੍ਰੀ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਆ ਗਿਆ, ਮੱਥਾ ਟੇਕਿਆ ਔਰ ਕੁਝ ਹੋਲਾਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਣ ਰੱਖੀਆਂ। ਤੇ ਹੋਲਾਂ ਸੀ ਨਾ ਜਿਹੜੀਆਂ ਗੁਰੂ ਨਾਨਕ ਮਹਾਰਾਜ ਪਾਤਸ਼ਾਹ ਨੇ ਮਰਦਾਨੇ ਨੂੰ ਦੇ ਦਿੱਤੀਆਂ। ਹੁਣ ਉਹ ਬਾਲਕ ਸੀ ਜਿਹੜਾ ਬੜਾ ਸਿਆਣਾ ਸੀ, ਬੜਾ ਸਮਝਦਾਰ ਸੀ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਹੋਲਾਂ ਨਹੀਂ ਨਾ ਖਾਧੀਆਂ, ਮਨ ਵਿੱਚ ਖਿਆਲ ਆਇਆ ਕਿ ਇਹ ਕੋਈ ਮਹਾਂਪੁਰਖ ਹੈ, ਇਹਨੇ ਹੋਲਾਂ ਤੇ ਖਾਧੀਆਂ ਨਹੀਂ, ਮੈਂ ਇੱਦਾਂ ਕਰਾਂ ਆਪਣੇ ਘਰ ਜਾਵਾਂ, ਇਹਨਾਂ ਵਾਸਤੇ ਘਰੋਂ ਕੁਝ ਲੈ ਆਵਾਂ, ਇਹਨਾਂ ਨੂੰ ਕੁਝ ਹੋਰ ਲਿਆ ਕੇ ਦੇ ਦੇਵਾਂ ਛਕਣ ਵਾਸਤੇ, ਸ਼ਾਇਦ ਇਹ ਖਾਂਦੇ ਨਹੀਂ ਹੋਣਗੇ। ਪਰ ਪੁੱਛਿਆ ਨਹੀਂ ਬਾਬੇ ਨਾਨਕ ਨੂੰ ਕਿ ਤੁਹਾਡੇ ਵਾਸਤੇ ਕੁਝ ਹੋਰ ਲੈ ਕੇ ਆਵਾਂ, ਬਸ ਆਪਣੇ ਹੀ ਅੰਦਰ ਖਿਆਲ ਬਣਾ ਲਿਆ ਕਿ ਇਹਨਾਂ ਵਾਸਤੇ ਫਿਰ ਮੈਂ ਕੁਝ ਹੋਰ ਮੂੰਹ ਪਾਉਣ ਨੂੰ ਲਿਆਵਾਂ। ਲੜਕਾ ਇਹ ਮਨ ਵਿੱਚ ਖਿਆਲ ਕਰਕੇ ਆਪਣੇ ਘਰ ਨੂੰ ਉੱਠ ਚੱਲਿਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਪੁੱਛਦੇ ਨੇ ਉਸ ਬਾਲਕ ਨੂੰ, ਪੁੱਛਿਆ, ਕਹਿੰਦੇ ਹੁਣ ਤੂੰ ਕਿੱਥੇ ਚੱਲਿਆ ਬੇਟਾ, ਬੱਚੇ ਕਿੱਥੇ ਜਾ ਰਹੇ ਹੈ? ਤਾਂ ਉਹਨੇ ਆਖਿਆ, ਜੀ ਸੰਤਾਂ ਦੇ ਵਾਸਤੇ ਕੁਝ ਛਕਣ ਲਈ ਮੈਂ ਘਰ ਤੋਂ ਲੈ ਕੇ ਆ ਰਿਹਾ, ਤੁਸੀਂ ਇਹ ਹੋਲਾਂ ਨਹੀਂ ਛਕੀਆਂ, ਮੈਂ ਤੁਹਾਡੇ ਵਾਸਤੇ ਘਰ ਤੋਂ ਕੁਝ ਹੋਰ ਲੈ ਕੇ ਆਉਣਾ। ਤੇ ਗੁਰੂ ਜੀ ਨੇ ਉਸ ਬਾਲਕ ਦੇ ਪਰਥਾਏ ਇੱਕ ਸ਼ਲੋਕ ਆਖਿਆ। ਸ਼ਲੋਕ ਬੜਾ ਅਜੀਬ ਹੈ ਗੁਰੂ ਪਿਆਰੇ। ਮਹਾਰਾਜ ਪਾਤਸ਼ਾਹ ਕਹਿੰਦੇ, ਸੱਥਰ ਤੇਰਾ ਲੇਪ ਨਿਹਾਲੀ, ਭਾਉ ਤੇਰਾ ਪਕਵਾਨ, ਨਾਨਕ ਸਿਫਤੀ ਤ੍ਰਿਪਤਿਆ, ਆਓ ਬੈਠ ਸੁਲਤਾਨ। ਇਸ ਸ਼ਲੋਕ ਦੇ ਜਿਹੜੇ ਪਹਿਲੇ ਬੋਲ ਨੇ ਉਹ ਉਸ ਬਾਲਕ ਦੀ ਮੌਤ ਵੱਲ ਇਸ਼ਾਰਾ ਪਏ ਕਰਦੇ ਨੇ। ਜਿਹੜੇ ਵਿਚਾਲੇ ਵਾਲੇ ਬੋਲ ਨੇ ਉਸ ਬਾਲਕ ਦੀ ਸੇਵਾ ਦੀ ਮਹਿਮਾ ਪਏ ਕਰਦੇ ਨੇ। ਪਰ ਜਿਹੜੇ ਆਖਰੀ ਬੋਲ ਨੇ ਇਸ ਸ਼ਬਦ ਦੇ ਗੁਰੂ ਪਿਆਰਿਓ, ਉਹ ਬੋਲ ਉਸ ਰਾਜੇ ਨੂੰ ਰਾਜ ਭਾਗ ਦਿਵਾਉਣ ਦੇ ਬੋਲ ਬੋਲਦੇ ਪਏ, ਰਾਜ ਭਾਗ ਦਾ ਇਸ਼ਾਰਾ ਕਰਦੇ ਨੇ, ਕਿਉਂਕਿ ਮਗਰ ਸੁਲਤਾਨ ਲਾ ਦਿੱਤਾ ਤੇ ਸੁਲਤਾਨ ਇੱਕ ਰਾਜੇ ਨੂੰ ਕਿਹਾ ਜਾਂਦਾ ਹੈ। ਦੂਜੇ ਪਾਸੇ ਪਹਿਲੇ ਨੰਬਰ ਤੇ ਸੱਥਰ ਵਿਛ ਚੁੱਕਿਆ ਹੈ। ਪਹਿਲਾਂ ਸੱਥਰ ਦੀ ਬਖਸ਼ਿਸ਼ ਕਰ ਦਿੱਤੀ ਮਹਾਰਾਜ ਨੇ ਕਿ ਤੇਰੀ ਉਮਰਾਂ ਥੋੜੀ ਹੋਈ ਹੈ। ਦੂਸਰੇ ਪਾਸੇ ਸੇਵਾ ਦੀ ਮਹਿਮਾ ਕੀਤੀ। ਮਹਾਰਾਜ ਕਹਿੰਦੇ ਭਾਈ ਸੱਥਰ ਤੇਰਾ ਲੇਪ ਨਿਹਾਲੀ ਭਾਉ ਪਕਵਾਨ। ਮਹਾਰਾਜ ਕਹਿੰਦੇ ਤੇਰਾ ਪਿਆਰ ਹੀ ਪਕਵਾਨ ਹੈ, ਜਿਹੜੇ ਪਿਆਰ ਨਾਲ ਤੂੰ ਇਹ ਹੋਲਾਂ ਲਿਆ ਕੇ ਰੱਖੀਆਂ, ਜਿਸ ਮੁਹੱਬਤ ਦੇ ਨਾਲ ਤੂੰ ਭੋਜਨ ਸਾਡੇ ਵਾਸਤੇ ਲੈਣ ਚੱਲਿਆ, ਸਾਨੂੰ ਇਹ ਤੇਰਾ ਭੋਜਨ ਪਹੁੰਚ ਚੁੱਕਿਆ ਹੈ। ਨਾਨਕ ਸਿਫਤੀ ਤ੍ਰਿਪਤਿਆ, ਅਸੀਂ ਤ੍ਰਿਪਤ ਹੋ ਗਏ ਹਾਂ, ਆ ਸਾਡੀ ਭੁੱਖ ਮਰ ਚੁੱਕੀ ਹੈ, ਅਸੀਂ ਰੱਜ ਗਏ ਹਾਂ। ਕਾਹਦੇ ਨਾਲ? ਤੇਰੇ ਪਿਆਰ ਨਾਲ, ਤੇਰੇ ਅੰਦਰ ਦੀ ਸ਼ਰਧਾ ਦੇ ਨਾਲ। ਜਾਂ ਤੈਨੂੰ ਸੁਲਤਾਨ ਦਾ ਵਰ ਦਿੱਤਾ ਮਹਾਰਾਜ ਕਹਿੰਦੇ। ਸ਼ਬਦ ਦੇ ਬੋਲ ਨੇ ਜੀ। ਤਾਂ ਗੁਰੂ ਨਾਨਕ ਜੀ ਕੇ ਬਾਲਕੇ, ਇਹ ਜੋ ਘਾਹ ਬੂਟੇ ਤੂੰ ਸਾਡੇ ਹੇਠ ਵਿਛਾ ਕੇ ਦਿੱਤੇ ਨੇ ਨਾ ਛਕਣ ਵਾਸਤੇ, ਇਹ ਲੇਪ ਨਿਹਾਲੀ ਹੈ, ਕਿਉਂ ਜੋ ਤੂੰ ਬੜੀ ਪ੍ਰੀਤੀ ਦੇ ਨਾਲ ਸੇਵਾ ਕੀਤੀ ਹੈ, ਤੇਰਾ ਅੰਦਰ ਭਾਉ ਪ੍ਰੇਮ ਉਪਜਿਆ ਤੇਰੇ ਮਨ ਦੇ ਵਿੱਚ। ਤੁਹਾਡੇ ਅੰਦਰ ਖਿਆਲ ਆਇਆ ਕਿ ਮੈਂ ਕੁਝ ਲਿਆ ਕੇ ਛਕਾ ਦੇਵਾਂ, ਭਾਈ ਤੂੰ ਅੰਦਰ ਭਾਵਨਾ ਬਣਾਈ ਤੇ ਸਾਨੂੰ ਪਹੁੰਚ ਗਿਆ, ਤੇਰੇ ਉੱਪਰ ਬੜੇ ਪ੍ਰਸੰਨ, ਤੇਰਾ ਪ੍ਰੇਮ ਸਾਨੂੰ ਬੜਾ ਪਿਆਰਾ ਲੱਗਦਾ ਹੈ। ਅੱਗੇ ਕੀ ਹੁੰਦਾ ਹੈ ਅਗਲੀਆਂ ਵਿਚਾਰਾਂ ਕੱਲ੍ਹ ਨੂੰ ਸਰਵਣ ਕਰਨੇ ਆ ਜੀ। ਅਰਦਾਸ ਦਾ ਸਮਾਂ ਹੋਇਆ, ਸਮਾਪਤੀ ਵਾਲੇ ਪਾਸੇ ਜਾਣਾ ਕਰੀਏ। ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਪਾਓ ਫਤਿਹ, ਗੱਜ ਕੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ।